ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna ki duniya ਦੇ ਵਿੱਚ ਤੁਹਾਡੇ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। ਹੋਰ ਸੁਣਾਓ, ਤੁਸੀਂ ਸਾਰੇ ਜਣੇ ਠੀਕ ਹੋ? ਵਧੀਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਵਧੀਆ ਹੋਵੋਗੇ। ਆਪਾਂ ਵੀ ਬਹੁਤ ਵਧੀਆ ਜੀ, ਠੀਕ ਠਾਕ ਹੈ। ਤੇ ਲੋ ਜੀ, ਅੱਜ ਤੁਹਾਨੂੰ ਦਿਖਾਵਾਂਗੇ ਆਪਾਂ ਰਲਵਾਂ ਮਿਲਵਾਂ ਸਮਾਨ। ਵਿੱਚੇ ਤਾਂ ਅੱਜ ਸੁਪਰ ਕਿੰਗ ਦੀਆਂ ਚਾਦਰਾਂ ਦਿਖਾਵਾਂਗੇ ਤੇ ਨਾਲੇ ਤੁਹਾਨੂੰ ਦਿਖਾਉਂਗੀ ਬਹੁਤ ਬਹੁਤ ਹੀ ਸੋਹਣੇ ਸੋਹਣੇ ਸੂਟ, ਬਹੁਤ ਸੋਹਣੇ ਸੋਹਣੇ ਸੂਟ, ਪਿਓਰ ਪਸ਼ਮੀਨੇ ਦੇ ਸੂਟ। ਆ ਗਈਆਂ ਸਰਦੀਆਂ, ਪੈ ਗਈ ਲੋੜ ਪਸ਼ਮੀਨੇ ਦੇ ਸੂਟਾਂ ਦੀ। ਚਲੋ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਸੂਟ ਹੀ ਦਿਖਾਉਂਦੇ ਆ, ਠੀਕ ਹੈ। ਇਹ ਸਾਡੇ ਬਹੁਤ ਨਾਈਸ ਬੀਬੀ ਨੇ, ਉਹਨਾਂ ਦਾ ਸੂਟ, ਸੱਚੀ ਬਹੁਤ ਸਿਆਣੇ ਨੇ। ਦੁਨੀਆ ਤੇ ਦੇਖੋ ਮਾਵਾਂ ਦੇਖੀਆਂ ਨੇ, ਕਹਿੰਦੇ ਨੇ ਆਪਾਂ ਨੇ ਲੇਡੀਜ਼ਾਂ ਦੇਖੀਆਂ ਨੇ, ਸਭ ਕੁਝ ਦੇਖਿਆ, ਪਰ ਕਹਿੰਦਾ ਵਾਕਈ ਬਹੁਤ ਜ਼ਿਆਦਾ ਸਿਆਣੇ ਨੇ ਜਿਨ੍ਹਾਂ ਦਾ ਇਹ ਸੂਟ ਹੈ। ਕਹਿੰਦੇ ਬੰਦੇ ਨੂੰ ਜਾਂ ਤਾਂ ਰਾਹ ਪਾ ਕੇ ਪਤਾ ਚੱਲਦਾ ਜਾਂ ਵਾਹ ਪਾ ਕੇ। ਬਹੁਤ ਜ਼ਿਆਦਾ ਵਿਚਾਰੇ ਨਾਈਸ ਬੀਬੀ ਨੇ ਜਿਨ੍ਹਾਂ ਦਾ ਸੂਟ ਹੈ। ਤੇ ਤੁਸੀਂ ਮੰਨੋਗੇ ਨਹੀਂ, ਪਿਓਰ ਪਸ਼ਮੀਨੇ ਦਾ ਸੂਟ ਹੈ। ਦੀਦੀ ਨੇ ਤਾਂ ਥੋੜਾ ਜਿਹਾ ਨਾ ਦੂਜਾ ਕਲਰ ਕਿਹਾ ਸੀ, ਪਰ ਬੀਬੀ ਜਮਾ ਨਹੀਂ ਪਾਉਂਦੇ ਹੈਗੇ ਡਾਰਕ ਕਲਰ। ਇਹ ਲਾਈਟ ਕਲਰ ਆ, ਪਿਓਰ ਪਸ਼ਮੀਨੇ ਦਾ ਹੈ। ਪਰ ਮੰਨਣ ਵਾਲੀ ਗੱਲ ਹੈ, ਜੇ ਇਹਦੇ ਪਰ ਇੱਕ ਵੀ ਦਾਣਾ ਬੂਰ ਦਾ ਆ ਜਾਵੇ, ਉਹ ਕੱਪੜਾ ਦੇਖੋ ਕਿੰਨਾ ਭੈੜਾ ਲੱਗਦਾ। ਆਪਾਂ ਪੈਸਾ ਵੀ ਲਾਉਂਦੇ ਆ ਹਨਾ, ਫਿਰ ਬੂਰ ਆ ਜਾਂਦਾ ਹੈ। ਆਪਾਂ ਮਤਲਬ ਕਿ ਨਾ ਕਿਤੇ ਦੁੱਖ 'ਚ, ਕਿਤੇ ਸੁੱਖ 'ਚ ਪਾ ਕੇ ਜਾਣ ਜੋਗੇ ਨਹੀਂ ਰਹਿੰਦੇ ਹੈਗੇ ਜੇ ਕੱਪੜੇ ਤੇ ਬੂਰ ਆ ਜਾਵੇ। ਤੇ ਇਹ ਹੈਗੇ ਨੇ ਜੀ ਪਿਓਰ ਪਸ਼ਮੀਨੇ ਦੇ ਸੂਟ, ਨਾਲੇ ਰੇਟ ਵੀ ਬਹੁਤ ਜ਼ਿਆਦਾ ਜਾਇਜ਼ ਹੈ, ਪਰ ਦੁਪੱਟੇ ਨਹੀਂ ਹੈਗੇ, ਦੁਪੱਟੇ ਆਪਾਂ ਨੂੰ ਅਲੱਗ ਤੋਂ ਲੈਣੇ ਪੈਣਗੇ। ਇਹਨਾਂ ਦੇ ਨਾਲ ਨਾ ਦੁਪੱਟੇ ਪਿੱਛੋਂ ਆਏ ਹੀ ਨਹੀਂ ਹੈਗੇ। ਜੇ ਆਏ ਹੁੰਦੇ ਤਾਂ ਚਲੋ ਰੇਟ ਥੋੜਾ ਜ਼ਿਆਦਾ ਹੁੰਦਾ ਦੁਪੱਟੇ ਨਾਲ, ਫਿਰ ਉਸ ਹਿਸਾਬ ਨਾਲ ਇਹਦਾ ਰੇਟ ਹੁੰਦਾ, ਠੀਕ ਹੈ ਨਾ ਜੀ। ਆ ਲਓ ਜੀ, ਪ੍ਰਿੰਟ ਬਹੁਤ ਸੋਹਣਾ ਹੈ, ਬੂਰ ਨਹੀਂ ਆਊਗਾ, ਪਿਓਰ Ramtex ਦਾ ਸੂਟ ਹੈ ਜੀ, ਠੀਕ ਹੈ। ਤੇ ਆ ਹੈਗੀ ਜੀ ਇਹਦੀ ਬਾਟਮ, ਆ ਦੇਖੋ, ਇਹ ਗ੍ਰੇ ਕਲਰ ਹੈ, ਲਾਈਟ ਗ੍ਰੇ ਕਲਰ ਦਾ ਸੂਟ ਹੈ, ਬਹੁਤ ਸੋਹਣਾ ਹੈ, ਬਹੁਤ ਪਿਆਰਾ। ਤੇ ਮੈਂ ਆ ਲਿਆਈ, ਮੈਂ ਕਿਹਾ ਚਲੋ ਬੀਬੀ ਦੇ ਆ ਵੀ ਜੱਚੇਗਾ। ਫੋਟੋਆਂ ਦੇ ਵਿੱਚ ਆਪਾਂ ਨੇ ਫੋਟੋਆਂ ਤੇ ਸਟੇਟਸ ਲਾਇਆ ਸੀ, ਮੈਂ ਦੁਬਾਰਾ ਫਿਰ ਲਾ ਦੂੰਗੀ, ਜੇ ਕਿਸੇ ਹੋਰ ਭੈਣ ਭਾਈ ਨੇ ਲੈਣੇ ਹੋਏ ਤਾਂ ਉਹ ਵੀ ਦੱਸ। ਤੇ ਇੱਕ ਸੂਟ ਆ ਹੋ ਗਿਆ ਜੀ, ਤੇ ਆਹ ਵਾਲਾ ਸੂਟ ਹੈ, ਇਹ ਕਿਸੇ ਹੋਰ ਭੈਣ ਨੇ ਮੰਗਵਾਇਆ। ਉਹਨਾਂ ਨੇ ਕਿਹਾ ਤਾਂ, ਉਹਨਾਂ ਨੇ ਦੋ ਸੂਟ ਮੰਗਵਾਇਆ, ਇੱਕ ਪਸ਼ਮੀਨੇ ਦਾ ਮੰਗਵਾਇਆ, ਇੱਕ ਪਾਰਟੀ ਵੀਅਰ ਮੰਗਵਾਇਆ। ਜਿਹੜਾ ਪਾਰਟੀ ਵੀਅਰ ਆ ਉਹ ਵੀ ਤੁਹਾਨੂੰ ਦਿਖਾਵਾਂਗੇ ਪਹਿਲਾਂ।
मुझे बहुत सुंदर लगा वो पार्टी वियर।
ਹਾਂ, ਬਹੁਤ ਸੋਹਣਾ। ਉਹ ਕਹਿੰਦੇ ਤੇ ਬਹੁਤ ਭੈਣਾਂ ਕਹਿ ਦਿੰਦੀਆਂ ਨੇ ਥੋੜਾ ਜਿਹਾ ਕਿ ਤੁਸੀਂ ਆਪਣੇ ਹਿਸਾਬ ਕਿਤਾਬ ਨਾਲ ਭੇਜ ਦਿਓ।
बहुत नहीं, आपको तो सारे कहते हैं अपनी पसंद का भेज देना।
ਸਾਰੀਆਂ ਭੈਣਾਂ ਕਹਿ ਦਿੰਦੀਆਂ ਨੇ, ਮੋਨਿਕਾ, ਥੋੜਾ ਜਿਹਾ ਕਿ ਤੁਸੀਂ ਆਪ ਵੀ ਦੇਖ ਲਿਓ, ਕਿਉਂਕਿ ਤੁਸੀਂ ਤਾਂ ਨੈਚੁਰਲੀ ਕੱਪੜੇ ਦੇ ਬਿਲਕੁਲ ਸਾਹਮਣੇ ਹੋ। ਕੱਪੜਾ ਹੋਵੇ, ਚਾਦਰਾਂ ਹੋਣ, ਭਾਂਡੇ ਹੋਣ, ਜਿੰਨਾ ਵੀ ਮੈਂ ਸਮਾਨ ਸੇਲ ਕਰਦੀ ਆ ਨਾ, ਕਹਿ ਦਿੰਦੀਆਂ ਨੇ ਵੀ ਥੋੜਾ ਜਿਹਾ ਤੁਸੀਂ ਦੇਖ ਲਿਓ। ਤੇ ਬਹੁਤ ਜ਼ਿਆਦਾ ਸੋਹਣੇ ਸੂਟ ਨੇ ਤੇ ਰੇਟ ਵੀ ਬਹੁਤ ਰੀਜਨੇਬਲ ਪ੍ਰਾਈਸ ਹੈ ਜੀ ਬਿਲਕੁਲ। ਹੁਣ ਮੈਨੂੰ ਆਏਂ ਆ ਵੀ ਮੇਰੇ ਨਾ ਵੱਧ ਤੋਂ ਵੱਧ ਵਿਊਜ਼ ਆ ਜਾਣ, ਮੈਨੂੰ ਨਾ YouTube income ਦੇਣ ਲੱਗ ਜਾਵੇ ਫਟਾਫਟ। ਮੈਨੂੰ ਤੁਹਾਡੀ ਇਨਕਮ ਨਾਲੋਂ ਨਾ ਜ਼ਿਆਦਾ ਜ਼ਰੂਰਤ YouTube ਦੀ ਆ, ਕਿਉਂਕਿ ਦੇਖੋ ਜੀ, ਤੁਸੀਂ ਗੁੱਸਾ ਨਾ ਕਰਿਓ ਮੇਰੀ ਗੱਲ ਦਾ ਕੋਈ ਵੀ ਭੈਣ ਭਾਈ, ਸਮਾਨ ਦੀ ਲੋੜ ਤਾਂ ਜਿਵੇਂ ਮੈਨੂੰ ਪੈਂਦੀ ਹੈ ਨਾ, ਸਮਾਨ ਦੀ ਲੋੜ, ਮੈਂ ਵੀ ਸਾਰਾ ਦਿਨ ਜੀ ਠੁਮਕੀ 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 ਗੇੜੇ ਲਾਂਦੀ ਫਿਰੀ ਜਾਂਦੀ ਆ। ਇੱਥੇ ਜਿਹੜੀ ਸਾਡੇ ਮਾਰਕੀਟ ਬਣੀ ਵਾ, ਕਦੇ ਜੀ ਘਰ ਦੀ ਦਾਲ ਲੈ ਆਈ, ਕਦੇ ਘਰ ਦੀ ਕੋਈ ਸਾਬਣ ਲੈ ਆਈ, ਆਹ ਚਾਹੀਦੀ ਆ, ਕੋਈ ਘਰ ਦਾ ਕੋਈ ਆਲੂ ਪਿਆਜ਼ ਲੈ ਆਏ, ਕੋਈ ਕਦੇ ਮੰਡੀ ਜਾ ਆਏ ਕਿ ਕਿਤੇ ਇੱਥੋਂ ਰੇਹੜੀ ਵਾਲੇ ਤੇ ਲੈ ਲਿਆ, ਹੋ ਗਈ ਨਾ ਘਰ ਦੀਆਂ ਚੀਜ਼ਾਂ ਦੀ ਜ਼ਰੂਰਤ। ਐਵੇਂ ਕੱਪੜੇ ਦੀ।
पहले मेरी मम्मी शाम को कोई काम गई, अब दोबारा दूध लेने जाएगी और इतनी दूर है।
ਮਿਸਤਰੀ ਕੋਲ ਗਈ, ਉੱਤੇ ਤਾਰਾਂ ਇੰਨੀਆਂ ਛੋਟੀਆਂ ਛੋਟੀਆਂ ਲਾ ਰੱਖੀਆਂ ਨੇ, ਐਂਗਲ ਛੋਟੇ ਛੋਟੇ ਲਾ ਰੱਖੇ ਨੇ ਤੇ ਤਾਰਾਂ ਇੰਨੀਆਂ ਢਿੱਲੀਆਂ ਲਮਕਦੀਆਂ ਨੇ, ਜਿਵੇਂ ਭਈਆਂ ਰਾਣੀਆਂ ਦੇ ਨੀ ਸਾੜੀਆਂ ਨੀ ਸੁੱਕਣੀਆਂ ਪਾਈਆਂ ਹੁੰਦੀਆਂ ਹੈਗੀਆਂ। ਕਿਉਂਕਿ ਉਹ ਕਥੁੱਥੇ ਕੰਮ ਭਈਆਂ ਲੋਕਾਂ ਦੇ ਹੁੰਦੇ ਨੇ, ਸਾਡੇ ਪੰਜਾਬੀ ਤੇ ਹਰਿਆਣੇ ਵਾਲੇ ਲੋਕਾਂ ਦੇ ਨਹੀਂ ਹੁੰਦੇ ਹੈਗੇ। ਸਾਡੇ ਇੱਧਰ ਦੇ ਲੋਕਾਂ ਨੂੰ ਫਿਰ ਵੀ ਬਹੁਤ ਸਮਝ ਹੈਗੀ ਆ। ਤੇ ਮੈਨੂੰ ਤਾਂ ਇਹ ਕੰਮ ਬਹੁਤ ਭੈੜਾ ਜਿਹਾ ਲੱਗਦਾ ਹੈ। ਤੇ ਪਹਿਲਾਂ ਮਿਸਤਰੀ ਕੋਲ ਗਈ, ਉੱਥੇ ਤੋਂ ਫਿਰ ਮੈਂ ਕਿਸੇ ਤੋਂ 400 ਰੁਪਇਆ ਲੈਣਾ ਸੀ। ਹੋ ਗਏ ਮੈਨੇ 5 ਮਹੀਨੇ ਹੋ ਗਏ 400 ਰੁਪਇਆ ਲੈਣਾ ਕਿਸੇ ਤੋਂ। ਨਾ ਤੁਹਾਨੂੰ ਪਤਾ ਦੇਣ ਵਾਲਾ ਤਾਂ ਦਿੰਦਾ ਹੀ ਨਹੀਂ ਹੁੰਦਾ। ਮੈਂ ਵੀ ਇਹੀ ਜਿਹੀਆਂ ਘੋਲੇ ਕਰੀ ਗਿਆ, ਅੱਜ ਜਾਂਦੀ, ਅੱਜ ਜਾਂਦੀ। ਅੱਜ ਫਿਰ ਮੈਂ ਉਧਰੋਂ ਦੀ ਲੰਘ ਕੇ ਆ ਰਹੀ ਸੀ, ਮੈਂ ਕਿਹਾ ਚੱਲ 800 ਰੁਪਇਆ ਮੰਗ ਰਿਹਾ ਐਂਗਲ ਲਵਾਉਣ ਵਾਲਾ ਭਾਈ। ਮੈਂ ਕਿਹਾ ਚੱਲ ਵੀਰੇ ਦੋ ਵਾਰੀ ਕਰਕੇ ਦੇ ਦੂੰਗੀ, ਮੈਂ ਕਿਹਾ ਮੈਂ ਤੁਹਾਡੇ ਪੈਸੇ, ਹਨਾ। ਕਹਿੰਦਾ ਕੋਈ ਨਾ ਜੀ, ਦੋ ਵਾਰੀ ਕਰਕੇ ਦੇ ਦਿਓ। ਫਿਰ ਮੈਂ ਕਿਹਾ ਮੈਂ ਕਿਸੇ ਤੋਂ 400 ਰੁਪਇਆ ਲੈਣਾ, ਮੈਂ ਕਿਹਾ ਚੱਲ ਮੈਂ ਉਹਨਾਂ ਤੋਂ ਲੈ ਕੇ ਉਹਨਾਂ ਨੂੰ ਦੇ ਦੂੰਗੀ। ਫਿਰ ਉਹ ਜਿਨ੍ਹਾਂ ਨੇ ਦੇਣਾ ਨਾ 400 ਰੁਪਇਆ ਮੇਰਾ, ਉਹ ਤਾਂ ਆਪੇ ਕਹਿ ਰਹੇ ਤੇ, ਕਹਿੰਦੇ ਦੀਦੀ ਤੁਸੀਂ ਆਏ ਨਹੀਂ ਹੈਗੇ। ਮੈਂ ਕਿਹਾ ਮੈਂ ਤਾਂ ਨਹੀਂ ਆਈ, ਤੁਸੀਂ ਜੋ ਪਹੁੰਚਾ ਦਿੰਦੇ। ਕਹਿੰਦੇ, ਮੈਂ ਕਿਹਾ ਚੱਲ ਕੋਈ ਨਹੀਂ ਵੀ ਹੁਣ ਮੈਂ, ਕਹਿੰਦੇ ਅੱਜ ਤਾਂ ਹੈ ਨਹੀਂ ਵੀ ਉਹ ਆ ਟੇਲਰ ਆ ਉਹਨਾਂ ਦਾ ਬੇਟਾ, ਕਹਿੰਦੇ ਕੱਲ੍ਹ ਨੂੰ ਲੈ ਜਾਓ, ਅੱਜ ਸਾਡੇ ਕਿਧਰੇ ਪਾਸੇ ਤੇ ਆਏ ਵੀ ਨਹੀਂ। ਮੈਂ ਕਿਹਾ ਚੱਲ ਕੱਲ੍ਹ ਨੂੰ ਦੇ ਦਿਓ। ਤੇ ਐਵੇਂ ਹੀ ਕਿੱਥੇ ਤੇ
क्या बात आपकी कहाँ से चल पड़ती है?
ਤੇ ਮੈਂ ਕਿਹਾ ਚੱਲ ਉਹੀ ਗੱਲ ਆ ਗਈ, ਮੈਨੂੰ ਲੋੜ ਪੈਂਦੀ ਹੈ, ਤੁਹਾਨੂੰ ਵੀ ਲੋੜ ਪੈਂਦੀ ਹੈ ਕੱਪੜੇ ਦੀ, ਲੀੜੇ ਦੀ। ਤੇ ਆਹ ਦੇਖੋ ਜੀ, ਬਹੁਤ ਸੋਹਣਾ ਰੰਗ, ਹਾਏ ਬਹੁਤ ਸੋਹਣਾ ਰੰਗ ਹੈ, ਪਿੰਕ।
रानी कलर है, रानी।
ਨਾ, ਰਾਣੀ ਨਹੀਂ ਹੈਗਾ, ਰਾਣੀ ਤਾਂ ਉਹ ਹੈ ਜਿਹੜਾ ਪਾਰਟੀ ਵੇਅਰ ਹੈ। ਇਹ ਹੈਗਾ ਜੀ ਗਾਜਰੀ ਪਿੰਕ, ਇਹ ਗਾਜਰੀ।
ऐसे रंग की कोई सब्जी नहीं होती?
ਨਾ।
उससे बता देते। देख लो बस, जौन सा दिख रहा है वही है।
ਨਾ, ਪਿੰਕ ਗਾਜਰੀ ਹੈ ਬੇਟੇ। ਆ ਦੇਖੋ ਸਲਵਾਰ ਦਾ ਰੰਗ ਦੇ। ਇਹਦੇ 'ਚ ਨਾ ਆਪਣੇ ਕੋਲ ਨਾ ਪਲੇਨ ਪਸ਼ਮੀਨੇ ਦੇ ਸੂਟ ਆਏ ਹੋਏ ਆ, ਪਰ ਬਹੁਤ ਦਿਨ ਪਹਿਲਾਂ ਨਾ ਮੇਰਾ WhatsApp ਨਾ ਸਾਰਾ ਡਿਲੀਟ ਹੋ ਗਿਆ। ਨਵੇਂ ਸਿਰੇ ਤੇ WhatsApp ਆਇਆ ਤੇ ਨਵੇਂ ਸਿਰੇ ਤੇ WhatsApp ਆਉਣ ਕਰਕੇ ਨਾ ਸਾਰੇ ਉਹ ਪਸ਼ਮੀਨੇ ਦੇ ਰੰਗ ਨਾ ਗਾਇਬ ਹੋ ਗਏ। ਹੁਣ ਭਾਈ ਨੂੰ ਰਿਕੁਐਸਟ ਪਾ ਰੱਖੀ ਵੀ ਫਟਾਫਟ ਭੇਜੋ। ਉਹ ਕਹਿੰਦੇ ਦੀਦੀ ਰਸ਼ ਹੋਣ ਕਰਕੇ ਵੀ ਟਾਈਮ ਨਹੀਂ ਲੱਗ ਰਿਹਾ, ਕੱਲ੍ਹ ਨੂੰ ਭੇਜੂੰਗਾ। ਮੈਂ ਕਿਹਾ ਚੱਲ ਠੀਕ ਆ, ਫਿਰ ਮੈਂ ਤੁਹਾਨੂੰ ਪਸ਼ਮੀਨੇ ਦੇ ਸੂਟਾਂ ਦੀ ਵੀ ਪਾਉਂਗੀ ਵੀਡੀਓ। ਲਓ ਜੀ, ਆਹ ਹੋ ਗਿਆ ਆਪਣਾ ਸੈਕੰਡ ਸੂਟ, ਬਹੁਤ ਸੋਹਣਾ, ਬਹੁਤ ਪਿਆਰਾ। ਤੇ ਹਾਏ, ਆਹ ਸੂਟ ਨੇ ਇੰਨਾ ਸੋਹਣਾ।
हाँ मम्मी, मैं भी सुबह देख रही थी।
ਜਦੋਂ ਦੀਦੀ ਨੇ ਨਾ ਮੈਨੂੰ ਫੋਟੋ ਤੇ ਕਿਹਾ ਨਾ ਵੀ ਇੱਕ ਸੂਟ ਆ ਕਰ ਦੇ, ਮੈਂ ਸਗੋਂ ਸੋਚ ਰਹੀ ਸੀ।
इसका टॉप भी बहुत सुंदर बने।
ਹਾਂ, ਇਹ ਨਾ ਹੁਣ ਏਦਾਂ ਲੱਗ ਰਿਹਾ ਜਿਵੇਂ ਨਾ ਸਕਿਨ ਕਲਰ ਦੇ ਉੱਪਰ ਨਾ ਬਲੈਕ ਕਲਰ ਦੀ ਪੇਂਟਿੰਗ ਜਿਹੀ ਕਰੀ ਹੋਵੇ।
ਮੰਮੀ, ਇਹ
ਇਹਨੂੰ ਹਾਈਲਾਈਟ ਕੀਤਾ ਹੋਵੇ, ਸੱਚੀ ਐ ਲੱਗ ਰਿਹਾ। ਔਰ ਜੇ ਕਿਤੇ ਇਹਦੀ ਸਿਲਾਈ ਸਲੂਈ ਵਧੀਆ ਹੋ ਜੇ, ਕਿਤੇ ਨੂੰ ਬਟਨ ਲੱਗ ਜਾਣ, ਕਿਤੇ ਨੂੰ ਕੋਈ
वेस्टर्न ड्रेसेस ऐसी डिजाइन की बनती हैं।
ਹਾਂ, ਇਹ ਇੰਨਾ ਸੋਹਣਾ ਲੱਗੇ, ਬਹੁਤ ਪਿਆਰਾ ਲੱਗੇ ਸੱਚੀ। ਬਹੁਤ ਸੋਹਣਾ ਸੂਟ ਹੈ।
कैमल कलर है, कैमल, मिट्टी रंग है।
ਮਿੱਟੀ ਜਿਹਾ ਰੰਗ ਹੈ, ਹਾਂ।
मिट्टी डार्क होती है इससे, हैं?
Soil colour.
हाँ।
ਬਾਟਮ ਲਾਈਟ ਕਲਰ ਦੀ, ਪਿਓਰ ਪਸ਼ਮੀਨੇ ਦੀ, ਬਹੁਤ ਸੋਹਣਾ ਸੂਟ ਹੈ।
मम्मी, मुझे फिसलने वाला सूट कब दिलाओगे?
ਦਵਾਉਂਗੀ ਤੈਨੂੰ ਫਿਸਲਣੇ ਵਾਲਾ ਸੂਟ ਵੀ, ਹਜੇ ਥੋੜੇ ਜਿਹੇ ਕੁ ਦਿਨ ਰੁਕ ਜਾ, ਫਿਰ ਦਵਾ ਦੂੰਗੀ। YouTube ਦੀ ਇਨਕਮ ਆਉਣ ਲੱਗ ਜੂਗੀ ਨਾ, ਪਰਮਾਤਮਾ ਦੇ ਅੱਗੇ ਹੱਥ ਜੋੜ ਕੇ ਫਿਰ ਅਰਦਾਸ ਕਰਿਆ ਕਰ। ਤੇ ਲੋ ਜੀ, ਇਹ ਕਲਰ ਵੀ ਦੇਖੋ ਤੁਸੀਂ, ਬਹੁਤ ਸੋਹਣਾ। ਦੀਦੀ ਨੇ ਨਾ ਪਸ਼ਮੀਨੇ ਦੇ ਵਿੱਚ ਹੀ ਭੇਜੇ ਸੀਗੇ ਵੀ ਇਹਦੇ ਚ ਲੈ ਲਿਓ, ਪਰ ਨਾ ਜਿਹੜਾ ਪਸ਼ਮੀਨੇ ਦੇ ਵਿੱਚ ਸੂਟ ਸੀ ਨਾ, ਉਹ ਫੋਟੋ 'ਚ ਨਾ ਰੈੱਡ ਕਲਰ ਆਇਆ ਹੋਇਆ ਸੀ, ਪਰ ਉਹ ਰੈੱਡ ਨਹੀਂ ਹੈਗਾ ਸੀ। ਹੋਇਆ ਸੀ ਜੀ ਰੈੱਡ ਕਲਰ ਦਾ, ਨਾ ਸੌਰੀ, ਸੂਟ ਫੋਟੋ 'ਚ ਰੈੱਡ ਕਲਰ ਦਾ ਆਇਆ ਹੋਇਆ ਸੀ, ਹੈਗਾ ਸੀ ਜੀ ਤਾਂਬਾ ਕਲਰ।
आज आप थक गए ना, हम वहाँ भी गए।
ਅੱਜ ਪਈ ਨਹੀਂ ਨਾ ਦਿਨ 'ਚ ਜਮਾ ਵੀ। ਤੇ ਉਹਦੇ 'ਚ ਹੈਗਾ ਸੀ ਜੀ ਤਾਂਬਾ ਕਲਰ। ਮੈਨੂੰ ਤਾਂਬਾ ਕਲਰ ਬਹੁਤ ਸੋਹਣਾ ਹੁੰਦਾ, ਤਾਂਬਾ ਕਲਰ ਵੀ ਮਾੜਾ ਨਹੀਂ ਹੁੰਦਾ। ਫਿਰ ਦੀਦੀ ਨੇ ਮੈਂ ਕਿਹਾ ਲਿਖ ਕੇ ਭੇਜਿਆ ਸੀ ਰੈੱਡ। ਤੇ ਆਹ ਦੇਖੋ ਤੁਸੀਂ, ਕਿੰਨਾ ਸੋਹਣਾ ਪ੍ਰਿੰਟ ਹੈ, ਸੋਹਣਾ ਆ ਰਿਹਾ।
हाँ जी।
ਬਹੁਤ ਪਿਆਰਾ ਪ੍ਰਿੰਟ ਹੈ। ਤੇ ਇਹ ਹੈਗਾ ਜੀ ਕਟਰਾਈਸ ਦਾ ਸੂਟ। ਇੱਕ ਕਟਰਾਈ ਤਾਂ ਹੁੰਦੀ ਹੈ ਬਹੁਤ ਮੋਟੀ ਮੋਟੀ, ਇਹ ਬਹੁਤ ਮੋਟੀ ਵਾਲੀ ਨਹੀਂ, ਇਹ ਪਿਓਰ ਟੀਸਟਾ ਦੀ ਕਟਰਾਈਸ ਹੈ, ਇਹ ਟੀਸਟਾ ਦਾ।
मम्मी, एक ऐसा सूट ना मैं आपको पैसे दूंगी, मेरे को ला के देना, मैंने गिफ्ट करना है किसी को।
ਠੀਕ ਹੈ, ਦੇਖੋ ਜੀ ਕਿੰਨਾ ਪਿਆਰਾ ਸੂਟ ਹੈ, ਦੇਖਿਓ ਕਿੰਨਾ ਸੋਹਣਾ। ਇਹ ਕਟਰਾਈਸ ਦਾ ਸੂਟ ਹੈ ਜੀ। ਤੇ ਇਹ ਹੈਗਾ ਜੀ ਉਹਦਾ ਆਪਣਾ ਟੀਸਟਾ ਦਾ। ਤੇ ਇਹ ਹੈਗੀ ਇਹਦੀ ਪਲੇਨ ਸਲਵਾਰ, ਬਿਲਕੁਲ ਪਲੇਨ ਹੈ, ਜਿਵੇਂ ਕਿ ਅੱਗੇ ਨਾ ਥੋੜਾ ਥੋੜਾ ਉਹ ਹੁੰਦਾ ਹੈ ਸੈਲਫ ਪ੍ਰਿੰਟ, ਸੈਲਫ ਪ੍ਰਿੰਟ ਨਹੀਂ ਹੈਗਾ ਜੀ, ਠੀਕ ਹੈ। ਤੇ ਹਾਂ, ਮੈਂ ਇਹਨਾਂ ਦੇ ਸੱਚ ਤੁਹਾਨੂੰ ਰੇਟ ਤਾਂ ਦੱਸ ਦੇਵਾਂ। ਇਹ ਹੈਗਾ ਜੀ ਇੱਕ ਇੱਕ ਸੂਟ 1400-1400 ਰੁਪਏ ਦਾ। ਇਹ ਵੀ 1400 ਦਾ, ਇਹ ਵੀ 1400 ਦਾ ਤੇ ਇਹ ਵੀ 1400 ਦਾ, ਠੀਕ ਹੈ ਜੀ। ਤੇ ਇਹ ਸੂਟ ਹੈਗਾ ਜੀ 1600 ਰੁਪਏ ਦਾ। ਇਹ ਸੂਟ 1600 ਰੁਪਏ ਦਾ। ਬਿਲਕੁਲ ਨਾ, ਮੈਂ ਬਿਲਕੁਲ ਪਤਾ ਕਰ ਲਓ ਆਪ ਫਿਰ ਕੇ, ਬਿਲਕੁਲ ਸਿਰਫ ਮੈਂਨੇ ਇਹਦੇ ਚੋਂ ਕਿਰਾਇਆ ਭਾੜਾ ਕੱਢਿਆ, ਬਿਲਕੁਲ ਵੀ ਕਿਰਾਇਆ ਭਾੜਾ ਕੱਢਿਆ, ਹੋਰ ਕੱਖ ਨਹੀਂ ਕੱਢਿਆ ਹੈਗਾ ਮੈਂਨੇ ਇਹਦੇ ਚੋਂ। ਆਪ ਵੀ ਆਉਂਗੇ ਨਾ, ਫਿਰ ਤੁਸੀਂ ਆਪੇ ਮੰਨ ਜਾਓਗੇ ਵੀ ਹਾਂ, ਮੋਨਿਕਾ ਨੇ ਬਹੁਤ ਜਾਇਜ਼ ਪੈਸੇ ਰੱਖੇ ਨੇ। ਕਿਉਂਕਿ ਜੇ ਤੁਸੀਂ ਆਪ ਆਉਂਗੇ, ਹਰੇਕ ਬੰਦਾ ਕਿਰਾਇਆ ਭਾੜਾ ਲਾਉਂਦਾ। ਹੁਣ ਮੈਂ ਵੀ ਕਿਰਾਇਆ ਭਾੜਾ ਲਾਉਂਦੀ ਹਾਂ, ਟਾਈਮ ਲਾਉਂਦੀ ਹਾਂ, ਫਿਰ ਰਿਕਸ਼ਾ ਮਿਲੇ ਨਾ ਮਿਲੇ ਛੇਤੀ।
ਫੇਰ ਔਖਾ। ਤੇ ਸਾਰਿਆਂ ਦੇ ਇਸ ਕਰਕੇ ਜੀ, ਜਿਹੋ ਜਿਹੀ ਚੀਜ਼ ਹੈ ਜੀ, ਉਹੋ ਜਿਹਾ ਹੀ ਰੇਟ ਲਾਇਆ। ਕਟਰਾਈਸ ਥੋੜ੍ਹੀ ਜਿਹੀ ਪਸ਼ਮੀਨੇ ਨਾਲੋਂ ਮਹਿੰਗੀ ਹੈ, ਪਸ਼ਮੀਨਾ ਫੇਰ ਥੋੜ੍ਹਾ ਜਿਹਾ ਸਸਤਾ ਹੈ, ਕਟਰਾਈਸ ਮਹਿੰਗੀ ਹੈ। ਜੇ ਤੁਸੀਂ ਇੱਦੋਂ ਇੱਕ ਹੋਰ ਕਟਰਾਈਸ ਆਂਦੀ ਹੈ, ਪਤਾ ਨਹੀਂ ਕਿਹੜੀ ਕਟਰਾਈਸ ਕਹਿ ਰਹੇ ਤੇ, ਉਹ ਉਦੋਂ ਹੋਰ ਜ਼ਿਆਦਾ ਮਹਿੰਗੀ ਹੈ। ਇਸੇ ਉਹ ਵੀ ਦਿਖਾਉਂਗੀ।
वो दिखाना। वीडियो लंबी होती जा रही है।
ਡਿਜ਼ਾਈਨ ਦੇਖੋ ਤੁਸੀਂ ਕਿੰਨਾ ਸੋਹਣਾ। ਇਹ ਹੈ ਜੀ ਪਿਓਰ ਟਮਾਟਰੀ, ਨਹੀਂ, ਇਹ ਮਹਿਰੂਨ ਰੈੱਡ ਹੈ। ਇਹ ਟਮਾਟਰੀ ਰੈੱਡ ਨਹੀਂ ਹੈਗਾ, ਮਹਿਰੂਨ ਰੈੱਡ ਹੈ। ਬਹੁਤ ਸੋਹਣਾ ਸੂਟ ਹੈ, ਬਿਲਕੁਲ ਜਾਇਜ਼ ਰੇਟ ਤੇ। ਇਹ ਵੀ ਹੁਣ ਇਹ ਦੋ ਸੂਟ ਮੰਗਵਾਏ ਨੇ ਉਹਨਾਂ ਨੇ। ਉਹ ਕਹਿੰਦੇ ਵੀ ਪਹਿਲਾਂ ਇੰਨੇ ਦੋ ਭੇਜ ਦਿਓ, ਵਿਆਹ ਏ। ਆਹ ਦੀਦੀ ਕਹਿੰਦੀ ਮੈਂ ਮੇਲ ਵਾਲੇ ਦਿਨ ਵੀ ਜਿੱਦਣ ਜਾਵਾਂਗੇ ਉਦਣ ਜਾਂ ਰਾਤ ਬਰਾਤ ਤੇ ਪੈ ਜਾਂਦਾ, ਇੱਕ ਆਹ ਸਵਾ ਲੂੰਗੀ, ਇੱਕ ਪਾਰਟੀ ਵੇਅਰ, ਇੱਕੋ ਦਿਨ ਜਾਣਾ ਦੀਦੀ।
मम्मी, हमें ब्याह आता है पूरा दिन दिन का, जिसमें हम एक सूट पा के जा सकते हैं, ਜਾਂ ਰਿਸੈਪਸ਼ਨ ਆਏਗੀ ਜਾਂ कुछ और आएगी।
ਆਹ ਸੂਟ ਬਹੁਤ ਸੋਹਣਾ ਜੀ, ਬਹੁਤ ਪਿਆਰਾ ਸੂਟ ਹੈ, ਬਹੁਤ ਸੋਹਣਾ। ਇਹ ਤਾਂ ਹੈਗਾ ਜੀ ਇਹਦਾ ਦੁਪੱਟਾ। ਇਹ ਹੈਗਾ ਜੀ ਗੰਗਾ ਦਾ ਸੂਟ, ਗੰਗਾ 'ਚ ਚੰਦੇਰੀ ਦਾ ਸੂਟ ਹੈ, ਗੰਗਾ ਚੰਦੇਰੀ 'ਚ, ਗੰਗਾ 'ਚ ਚੰਦੇਰੀ ਦਾ ਸੂਟ ਹੈ। ਇਹ ਹੈਗੇ ਜੀ ਪਲੇਨ ਇਹਦੀ ਬਾਟਮ, ਠੀਕ ਹੈ। ਇਹ ਹੈਗਾ ਜੀ ਦੁਪੱਟਾ। ਇਹ ਸੂਟ ਬਣਿਆ ਜੀ ਪੂਰਾ ਉਹਨਾਂ ਦਾ 4000 ਰੁਪਏ।
ये रात की शादी में बहुत अच्छा लगे।
ਇਹ ਹੈਗਾ ਜੀ ਦੁਪੱਟਾ, ਬਹੁਤ ਪਿਆਰਾ ਦੁਪੱਟਾ ਹੈ, ਖੁੱਲਾ ਚੌੜਾ 2.5 ਮੀਟਰ ਦਾ ਦੁਪੱਟਾ ਹੈ।
इसकी साइडों पे देखो।
ਆ ਹੈਗਾ ਜੀ ਇਹਦਾ ਚਾਰੇ ਪਾਸੇ ਬਾਰਡਰ ਹੈ, ਲੈਸ ਲੱਗੀ ਹੋਈ ਹੈ, ਕੋਈ ਲੋੜ ਵੀ ਨਹੀਂ ਲੈਸ ਲਗਵਾਉਣ ਦੀ। ਇਹ ਵੀ
और ये इसका ਕੁੜਤਾ।
ਇਹ ਆ ਮੈਂ ਦੇਖ, ਮੈਂ ਦਿਖਾਉਂਗੀ। ਤੇ ਕੁਛ ਹੋਇਆ ਵਾ ਜੀ, ਐਨੀ ਤਾਂ ਆਈ ਜਾਏਗੀ, ਉਹ ਤਾਂ ਪੂਰੀ ਹੋਏਗੀ। ਤੇ ਪਿੱਛੇ ਸਗੋਂ ਕਟਿੰਗ ਹੋ ਜਾਏਗਾ, ਛੋਟਾ ਛੋਟਾ ਫਲਾਰ ਆਏਗਾ ਬਾਹਾਂ ਤੇ। ਤੇ ਆ ਹੈਗਾ ਜੀ ਇਹਦਾ ਉਹ। ਨਹੀਂ, ਇਹ ਤਾਂ ਬੈਕ ਹੈ, ਇਹ ਤਾਂ ਬੈਕ ਹੈ। ਬੈਕ ਤੇ ਬਾਰਡਰ ਆਏਗਾ, ਬੈਕ ਤੇ ਨਾ ਬਾਰਡਰ ਜ਼ਰੂਰ ਆਏਗਾ, ਪਰ ਬੈਕ ਤੇ ਨਾ ਦੇਖੋ ਜੀ, ਏਦਾਂ ਇਹ ਉੱਪਰ ਇੱਕ ਇੱਥੇ ਏਦਾਂ ਫਲਾਰ ਆਏਗਾ ਜੀ, ਤੇ ਇੱਕ ਇਹ ਨੀਚੇ ਇੱਥੇ ਆ ਛੋਟੀ ਫਲਾਰ ਆਏਗਾ ਜੀ, ਤੇ ਇੱਕ ਆ ਨੀਚੇ ਆਏਗਾ ਜੀ। ਤੇ ਇਹਦਾ ਘੇਰਾ ਹੈਗਾ ਜੀ 30 ਇੰਚ ਦਾ ਘੇਰ ਹੋਏਗਾ, ਉਹ ਤੁਸੀਂ ਆਪਣੇ ਹਿਸਾਬ ਤੇ ਰਖਵਾ ਸਕਦੇ ਹੋ ਜਿਹਦਾ, ਕਿਉਂਕਿ ਥੋੜੀ ਹੈਲਦੀ ਕੋਈ ਹਨਾ ਲੇਡੀਜ਼ ਹੁੰਦੀ ਆ, ਉਹ ਵੀ ਲੈ ਸਕਦੀ ਆ। ਪਰ ਇਹ ਦੀਦੀ ਜ਼ਿਆਦਾ ਮੋਟੇ ਨਹੀਂ ਹੈਗੇ, ਪਤਲੇ ਹੀ ਨੇ। ਇਹਦੇ 'ਚ ਉਹਨਾਂ ਕੋਲ ਦੋ ਕਲਰ ਹੈਗੇ ਸੀ, ਇਹ ਤਿੰਨ ਕਲਰ, ਇੱਕ ਔਰੇਂਜ ਕਲਰ ਆਇਆ ਸੀ, ਚਾਰ ਕਲਰ ਆਏ ਸੌਰੀ ਸੂਟਾਂ ਦੇ। ਇੱਕ ਇਹਦੇ 'ਚ ਫਰੋਜੀ ਕਲਰ ਆਇਆ ਸੀ, ਇੱਕ ਬਲੈਕ ਕਲਰ ਆਇਆ ਸੀ, ਇੱਕ ਰਾਣੀ ਕਲਰ ਆਇਆ ਸੀ, ਇੱਕ ਆਹ ਔਰੇਂਜ ਕਲਰ ਆਇਆ ਸੀ। ਚਾਰ ਕਲਰ ਆਏ ਸੀ, ਚਾਰਾਂ ਚੋਂ ਲਾਸਟ ਪੀਸ ਬਚਿਆ, ਸਾਰੇ ਕਲਰ ਸੇਲ ਹੋ ਗਏ। ਤੇ ਜਿਹੜਾ ਦੁਕਾਨ ਦਾ ਮਾਲਿਕ ਹੈ, ਵੀਰ ਜੀ ਹੋਰੀ ਹੈ ਨਾ, ਇਹ ਉਹਨਾਂ ਦੀ ਇੱਕ ਵਾਈਫ ਨੇ ਬਲੈਕ ਕਲਰ ਦਾ ਮੇਰੇ ਸਾਹਮਣੇ ਲਿਆ, ਕਹਿੰਦੇ ਬਹੁਤ ਪਿਆਰਾ ਸੂਟ ਹੈ, ਕਹਿੰਦੀ ਮੈਂ ਬਲੈਕ ਕਲਰ ਦਾ ਲਿਆ। ਉਹਨਾਂ ਨੇ ਮੈਨੂੰ ਆਪਣੇ ਆਪ ਦੱਸਿਆ ਤੇ ਹਾਲੇ ਉੱਥੇ ਹੀ ਪਿਆ ਸੀ ਦੁਕਾਨ ਤੇ, ਕਹਿੰਦੇ ਸਵਾਣਾ ਹੈ, ਸਵਾਇਆ ਨਹੀਂ ਹੈਗਾ। ਮੈਂ ਕਿਹਾ ਠੀਕ ਹੈ। ਕਹਿੰਦੇ ਤੁਸੀਂ ਆਹ ਵਾਲਾ ਲੈ ਲਓ। ਦੀਦੀ ਨੇ ਮੈਨੂੰ ਕਿਹਾ ਤਾਂ ਵੀ ਮੇਰਾ ਨਾ ਖਿੜਮਾ ਜਿਹਾ, ਜਾਂ ਤਾਂ ਫਰੋਜੀ ਰੰਗ ਲੈ ਲਿਓ ਜਾਂ ਕਹਿੰਦੇ ਕੋਈ ਗੁਲਾਬੀ ਰੰਗ ਲਿਓ। ਫਿਰ ਮੈਂ ਕਿਹਾ ਚੱਲ ਇਹ ਵੀ ਤਾਂ ਗੁਲਾਬੀ ਓ ਆ, ਹਨਾ, ਅੱਗੇ ਤੈਨੂੰ ਫਿਰ ਕਰਦੇ ਆ। ਐਂਡ ਕਰਨ ਤੋਂ ਪਹਿਲਾਂ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਅਗਰ ਪੁਰਾਣੇ ਹੋ ਤਾਂ ਉਹ ਲਾਈਕ ਜ਼ਰੂਰ ਕਰਨ, ਉਹਨਾਂ ਨੇ ਸਬਸਕ੍ਰਾਈਬ ਕੀਤਾ ਹੋਇਆ ਉਹ ਲਾਈਕ ਜ਼ਰੂਰ ਕਰਨ ਤੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਨ।
कमेंट से हमारा कमेंट बॉक्स भर दिया करो।
ਹਾਂ, ਤੇ ਬਾਕੀ ਸ਼ੇਅਰ ਵੀ ਉਹ ਜ਼ਰੂਰ ਕਰ ਦਿਆ ਕਰਨ ਜਿਹੜੇ ਮੇਰੇ ਨਾਲ ਪੁਰਾਣੇ ਜੁੜੇ ਹੋਏ ਨੇ, ਅੱਗੇ ਤੇ ਅੱਗੇ ਆਪਣੇ ਭੈਣ ਭਾਈਆਂ ਦੇ ਵਿੱਚ share।
पुराने भी और नए भी।
ਹਾਂਜੀ, ਤੇ ਬਾਕੀ ਸੂਟ ਬੇਸ਼ੱਕ ਥੋੜੇ ਦਿਖਾਏ ਨੇ, ਜਿੰਨੇ ਕੁ ਕੋਈ ਮੰਗਵਾ, ਜਿਸ ਕਿਸੇ ਭੈਣ ਭਾਈ ਨੇ ਮੰਗਵਾਏ ਨੇ।
और ये सारे नेक्स्ट व्लॉग में दिखाएंगे।
ਹਾਂ, ਬਾਕੀ ਚਾਦਰਾਂ, ਹੁਣ ਵਲੌਗ ਲੰਬਾ ਬਹੁਤ ਹੋ ਗਿਆ, ਚਾਦਰਾਂ ਵੀਡੀਓ ਸਵੇਰੇ ਬਣਾਵਾਂਗੇ। ਸਾਰਾ ਸੁਪਰ ਕਿੰਗ ਹੈ ਜੀ, ਘਰ ਆਇਆ ਹੋਇਆ ਸਾਰਾ ਸੁਪਰ ਕਿੰਗ ਹੈ ਤੇ ਸਵੇਰੇ ਦਿਖਾਉਂਗੀ ਸਾਰੇ ਡਿਜ਼ਾਈਨ ਖੋਲ ਖੋਲ ਕੇ। ਤੇ ਤਦ ਤੱਕ ਲਈ ਬਾਏ ਬਾਏ, ਸਾਰੇ ਬੋਲੋ ਜੈ ਸ਼੍ਰੀ ਕ੍ਰਿਸ਼ਨ ਜੀ।